ਮੈਂ ਨਾ ਕਿਸੇ ਕੋਲੋਂ 2000 ਰੁਪਇਆ ਲੈਣਾ ਸੀ ਕਾਫੀ ਸਮੇਂ ਤੋਂ, ਤੇ ਮੈਂ ਕਰਨ ਨਾਲ ਵਾਅਦਾ ਕਰਕੇ ਗਿਆ ਸੀ, ਜੇ ਮੈਨੂੰ 2000 ਮਿਲ ਗਿਆ ਤੇ ਮੈਂ ਤੇਰੇ ਕੋਲ ਸਾਰੇ ਪੈਸੇ ਦੀ ਲਾਟਰੀ ਪਾਵਾਂਗਾ। ਉਹ ਸ਼ਖਸ ਨੇ ਮੈਨੂੰ 1500 ਰੁਪਇਆ ਦੇ ਦਿੱਤਾ ਤੇ ਮੈਂ ਇਹਦੇ ਕੋਲੋਂ 1200 ਦੀ ਲਾਟਰੀ ਪਾ ਗਿਆ ਤੇ ਮੈਨੂੰ 90,000 ਦਾ ਇਨਾਮ ਨਿਕਲਿਆ।
ਡੁੱਬੇ ਪੈਸਿਆਂ ਨੇ ਤਾਰ ਦਿੱਤਾ ਗਰੀਬ, ਉਧਾਰ ਦਿੱਤੇ ਪੈਸਿਆਂ ਨੇ ਚਮਕਾਈ ਕਿਸਮਤ। 2-3 ਸਾਲ ਮਗਰੋਂ ਮੁੜੇ ਪੈਸਿਆਂ ਨੇ ਕਰਾਤੀ ਬੱਲੇ ਬੱਲੇ। ਖੁਸ਼ੀ 'ਚ ਬੋਲਿਆ ਕਰਾਂਗੇ ਪਾਰਟੀ, ਮੰਦਰ 'ਚ ਚੜਾਵਾਂਗੇ ਲੱਡੂ। ਅੱਜ ਦੇ ਖਰਚੀਲੇ ਜ਼ਮਾਨੇ ਦੇ ਵਿੱਚ ਕੋਈ ਕਿਸੇ ਨੂੰ ਫੁੱਟੀ ਕੌੜੀ ਵੀ ਦੇ ਕੇ ਰਾਜ਼ੀ ਨਹੀਂ ਹੈ, ਪਰ ਜੇ ਕਿਸੇ ਨੂੰ ਉਧਾਰ ਦਿੱਤੇ ਹੋਏ ਪੈਸਿਆਂ ਦੇ ਨਾਲ ਕਿਸੇ ਦੀ ਕਿਸਮਤ ਚਮਕ ਜਾਵੇ ਤਾਂ ਇਹ ਤਾਂ ਰੱਬ ਦੇ ਹੀ ਰੰਗ ਹੋ ਸਕਦੇ ਨੇ, ਕਿਉਂਕਿ ਇੱਕ ਸ਼ਖਸ ਦੇ ਨਾਲ ਕੁਝ ਅਜਿਹਾ ਹੀ ਹੋਇਆ ਜਿਸ ਦੀ ਕਿ ਉਧਾਰ ਦਿੱਤੇ ਪੈਸਿਆਂ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਤਸਵੀਰਾਂ 'ਚੋਂ ਤੁਸੀਂ ਜੋ ਖੁਸ਼ੀ ਦੇ ਨਾਲ ਮੁਸਕਰਾਉਂਦੇ ਹੋਏ ਇਸ ਸ਼ਖਸ ਨੂੰ ਦੇਖ ਰਹੇ ਹੋ, ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਰਸ਼ੋਤਮ ਸ਼ਰਮਾ ਨਾਂ ਦੇ ਇਸ ਸ਼ਖਸ ਨੇ ਬੀਤੇ 2-3 ਸਾਲਾਂ ਤੋਂ ਕਿਸੇ ਤੋਂ 2000 ਰੁਪਇਆ ਉਧਾਰਾ ਦਿੱਤਾ ਹੋਇਆ ਵਾਪਸ ਲੈਣਾ ਸੀ ਤੇ ਜਿਵੇਂ ਹੀ ਉਸ ਨੂੰ ਇਸ ਚੋਂ 1500 ਰੁਪਏ ਮਿਲੇ ਤਾਂ ਉਸ ਦੀ ਕਿਸਮਤ ਚਮਕ ਗਈ ਤੇ ਉਹ ਬਾਗੋ ਬਾਗ ਹੋ ਗਿਆ। ਦਰਅਸਲ ਇਸ ਸ਼ਖਸ ਨੇ ਜਿਸ ਵਿਅਕਤੀ ਤੋਂ ਪੈਸੇ ਵਾਪਸ ਲੈਣੇ ਸੀ, ਉਸਨੇ ਇਸ ਨੂੰ 1500 ਰੁਪਇਆ ਦੇ ਦਿੱਤਾ ਤੇ ਇਸ 1500 ਰੁਪਏ ਦੇ ਵਿੱਚੋਂ ਉਸਨੇ 1200 ਰੁਪਏ ਦੀ ਲਾਟਰੀ ਪਾ ਦਿੱਤੀ ਤੇ ਜੋ ਕਿ 1200 ਰੁਪਇਆ ਉਸ ਨੂੰ 90,000 ਹੋ ਕੇ ਮੁੜਿਆ ਤੇ ਰੱਬ ਨੇ ਇਸ ਗਰੀਬ ਦੀ ਉਧਾਰੇ ਪੈਸਿਆਂ ਦੇ ਨਾਲ ਕਿਸਮਤ ਖੋਲ ਦਿੱਤੀ ਹੈ।
ਮੈਂ ਨਾ ਕਿਸੇ ਕੋਲੋਂ 2000 ਰੁਪਇਆ ਲੈਣਾ ਸੀ ਕਾਫੀ ਸਮੇਂ ਤੋਂ, ਤੇ ਮੈਂ ਕਰਨ ਨਾਲ ਵਾਅਦਾ ਕਰਕੇ ਗਿਆ ਸੀ, ਜੇ ਮੈਨੂੰ 2000 ਮਿਲ ਗਿਆ ਤੇ ਮੈਂ ਤੇਰੇ ਕੋਲ ਸਾਰੇ ਪੈਸੇ ਦੀ ਲਾਟਰੀ ਪਾਵਾਂਗਾ।
ਹਾਂਜੀ। ਹਾਂ।
ਉਹ ਸ਼ਖਸ ਨੇ ਮੈਨੂੰ 1500 ਰੁਪਇਆ ਦੇ ਦਿੱਤਾ ਤੇ ਮੈਂ ਇਹਦੇ ਕੋਲੋਂ 1200 ਦੀ ਲਾਟਰੀ ਪਾ ਗਿਆ ਤੇ ਮੈਨੂੰ 90,000 ਦਾ ਇਨਾਮ ਨਿਕਲਿਆ।
ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਅੱਛਾ, ਡੁੱਬੇ ਹੋਏ ਪੈਸੇ ਨਿਕਲੇ?
ਡੁੱਬੇ ਪੈਸੇ ਨਿਕਲੇ।
ਪਹਿਲਾਂ ਕਿੰਨੇ ਚਿਰ ਤੋਂ ਲੈਣੇ ਸੀਗੇ?
ਉਹ 2-3 ਸਾਲ ਤੋਂ ਲੈਣੇ ਸੀ।
ਅੱਛਾ, ਮਿਲ ਨਹੀਂ ਰਹੇ ਸੀ?
ਨਹੀਂ ਮਿਲ ਰਹੇ ਸੀ।
ਚਲੋ, ਹੁਣ ਖੁਸ਼ ਹੋ?
ਬਿਲਕੁਲ।
ਫਿਰ ਜੇ ਮਿਲੇ ਤਾਂ ਫਿਰ ਹਜ਼ਾਰਾਂ ਚ ਹੋ ਕੇ ਮਿਲੇਗੇ।
ਨਹੀਂ, ਹੁਣ ਪਾਰਟੀ ਵੀ ਕਰਾਂਗੇ ਆਪਾਂ, 5000 ਹੋਰ ਵੀ ਲਾ ਦਿਆਂਗੇ। ਖਰਚਾ ਹੀ ਪਾਰਟੀ ਦੀ ਕਰ ਦਿਆਂਗੇ ਤੇ ਕੁਝ ਮੰਦਰ ਦੇ ਵਿੱਚ ਲੱਡੂ ਵੰਡ ਦਿਆਂਗੇ ਬਸ, ਤੇ ਉਸ ਤੋਂ ਬਾਅਦ ਜਿੰਨੇ ਪੈਸੇ ਘਰ ਦੇ ਦਿਆਂਗੇ।
ਕਰ ਦੇ ਦੋ। ਠੀਕ, ਕੰਮ ਕੀ ਕਰਦੇ ਹੋ ਤੁਸੀਂ?
ਮੈਂ ਬਸ ਇਹੋ ਮਿਹਨਤ ਮਜ਼ਦੂਰੀ ਦਾ।
ਮਿਹਨਤ ਮਜ਼ਦੂਰੀ। ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ।
ਉਧਰ ਜਿਸ ਦੁਕਾਨ ਤੋਂ ਪੁਰਸ਼ੋਤਮ ਸ਼ਰਮਾ ਨੇ ਲਾਟਰੀ ਖਰੀਦੀ ਸੀ, ਉਸ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਉਸ ਦੇ ਨਾਲ ਵਾਅਦਾ ਕਰਕੇ ਗਏ ਸੀ ਕਿ ਉਹ ਉਸ ਦੀ ਦੁਕਾਨ ਤੋਂ ਲਾਟਰੀ ਪਾਏਗਾ ਜਿਵੇਂ ਹੀ ਉਸ ਦੇ ਉਧਾਰੇ ਦਿੱਤੇ ਹੋਏ ਪੈਸੇ ਵਾਪਸ ਆ ਜਾਣਗੇ, ਤੇ ਜਿਵੇਂ ਹੀ ਉਸਨੇ ਲਾਟਰੀ ਪਾਈ ਤਾਂ ਉਸ ਦੀ ਕਿਸਮਤ ਚਮਕ ਗਈ ਤੇ ਰੱਬ ਨੇ ਉਸ ਦੀ ਕਿਸਮਤ ਨੂੰ ਚਾਰ ਚੰਦ ਲਾ ਦਿੱਤੇ ਨੇ।
90,000 ਦਾ ਪ੍ਰਾਈਜ਼ ਲੱਗਿਆ ਜੀ, ਜੋ 200 ਪਿਨਿੰਗ ਕਾਪੀ ਸੀਗੀ, 1897 ਜਿਸ ਦਾ ਨੰਬਰ ਸੀਗਾ।
ਅੱਛਾ ਜੀ।
450 ਇੰਟੂ 200, ਇਹ 1200 ਦੀ ਕਾਪੀ ਹੁੰਦੀ ਹੈ, ਜਿਸ ਦਾ ਸੈਕਿੰਡ ਪ੍ਰਾਈਜ਼ ਲੱਗਿਆ ਜੋ 90,000 ਰੁਪਏ ਦਾ ਲੱਗਿਆ ਜੀ ਕੱਲ ਆਪਣੇ ਕੋਲ। ਉਹ ਪ੍ਰਾਈਜ਼ ਇਹਨਾਂ ਨੂੰ ਲੱਗਿਆ, ਇਹਨਾਂ ਨੇ ਆਪਣੇ ਨਾਲ ਵਾਅਦਾ ਕਰਕੇ ਹੀ ਗਏ ਸੀ, ਇੱਥੇ ਹੀ ਬੈਠੇ ਸੀਗੇ ਆਪਣੇ ਕੋਲੇ ਤੇ ਮੈਨੂੰ ਕਹਿੰਦੇ ਵੀ ਆਪਾਂ ਪੈਸੇ ਲੈਣੇ ਆ 2-3 ਸਾਲ ਦੇ ਕਿਸੇ ਕੋਲੋਂ, ਜੇ ਮਿਲ ਗਏ ਤਾਂ ਆਪਾਂ ਕੱਲ ਸਾਰੇ ਪੈਸੇ ਲਾਟਰੀਆਂ ਹੀ ਪਾ ਜਾਣੀਆਂ।
ਹਾਂ। ਹਾਂ। ਹਾਂ।
ਤੇ ਉਹ ਪਰਮਾਤਮਾ ਨੇ ਇਹੋ ਜਿਹੀ ਸੁਣੀ ਕਿ ਉਹ 2000 ਦਾ 90,000 ਹੋ ਕੇ ਮਿਲ ਗਿਆ ਜੀ ਇਹਨਾਂ ਨੂੰ। ਉਹ 2-3 ਸਾਲ ਦੀ ਵਿਆਜ ਵੀ ਇਹਨਾਂ ਨੂੰ ਮੋਟੀ ਮਿਲੀ ਹੈ ਜੀ।
ਕਈ ਗੁਣਾ ਵਿਆਜ ਮਿਲ ਗਿਆ।
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਕੱਢਿਆ ਗਿਆ ਜੀ 10 ਕਰੋੜ ਦਾ ਇਨਾਮ।
ਠੀਕ ਹੈ।
ਇਹ 10 ਕਰੋੜ ਦਾ ਇਨਾਮ 18/1 ਨੂੰ ਨਿਕਲਣ ਜਾ ਰਿਹਾ ਜੀ, ਜਿਸ ਦਾ ਫਸਟ ਪ੍ਰਾਈਜ਼ 10 ਕਰੋੜ ਹੈ ਜੀ। ਉਸ ਤੋਂ ਬਾਅਦ ਹੋਰ ਵੀ ਕਰੋੜਾਂ ਦੇ ਇਨਾਮ ਤੇ ਲੱਖਾਂ ਦੇ ਇਨਾਮ ਬਹੁਤ ਹੈ ਜੀ ਇਹਦੇ ਵਿੱਚ। ਸੋ ਸਾਰਿਆਂ ਨੂੰ ਹੀ ਪਤਾ ਕਿ ਆਪਣੇ ਕੋਲ ਆ ਹਫਤੇ, ਇੱਕ ਹਫਤੇ ਦੇ ਵਿੱਚ ਵਿੱਚ ਤਿੰਨ ਪ੍ਰਾਈਜ਼ ਲੱਗ ਗਏ ਆ, ਜੋ ਓਪਨਿੰਗ ਵਾਲੇ ਦਿਨ ਆਪਣੇ ਕੋਲੋਂ 2.25 ਲੱਖ ਲੱਗਿਆ ਸੀ, ਉਸ ਤੋਂ ਬਾਅਦ 90,000 ਲੱਗਿਆ ਸੀ ਤੇ ਆਪਣੇ ਕੋਲੋਂ ਕੱਲ ਇਹਨਾਂ ਨੂੰ 90,000 ਦਾ ਪ੍ਰਾਈਜ਼ ਲੱਗਿਆ ਜੀ। ਪ੍ਰਾਈਜ਼ ਵਾਧੂ ਨਿਕਲੀ ਜਾਂਦੇ ਆਪਣੇ ਕੋਲੇ, ਤੁਸੀਂ ਆਓ।
ਇਸ ਲਈ ਕਹਿੰਦੇ ਨੇ, ਰੱਬ ਦੇ ਰੰਗ ਰੱਬ ਹੀ ਜਾਣਦਾ ਹੈ, ਕਦੋਂ ਕਿਸੇ ਨੂੰ ਰਾਜੇ ਤੋਂ ਰੰਕ ਤੇ ਰੰਕ ਤੋਂ ਰਾਜਾ ਬਣਾ ਦੇਵੇ, ਇਹ ਤਾਂ ਸਿਰਫ ਉਹੀ ਜਾਣਦਾ ਹੈ। Jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।